ਓਕੇ, ਜੇ ਆਪਾਂ ਹੇਅਰ ਰਿਮੂਵਲ ਦੀ ਗੱਲ ਕਰੀਏ, ਮਤਲਬ ਹੇਅਰ ਫਾਲ ਦੀ ਗੱਲ ਕਰੀਏ, ਤਾਂ ਕਾਫੀ ਲੋਕ ਗੰਜੇਪਨ ਤੋਂ ਜਿਹੜਾ ਹੈ ਪਰੇਸ਼ਾਨ ਹੈ, ਤਾਂ ਕੀ ਉਹਦੇ ਵਿੱਚ ਆਪਣੇ ਸੌ ਪਰਸੈਂਟ ਗਰੰਟੀ ਜਿਹੜੀ ਹੈਗੀ ਹੈ ਵੀ ਵਾਲ ਉੱਗ ਪਾਉਣਗੇ?
ਹਾਂਜੀ ਸਰ, ਐਕਚੁਅਲੀ ਸਾਡੀ ਸੌ ਪਰਸੈਂਟ ਇਸ ਚੀਜ਼ ਦੀ ਅ, ਰਹਿੰਦੀ ਹੈ ਕਿ ਪੇਸ਼ੈਂਟ ਨੂੰ ਬਹੁਤ ਜਲਦੀ ਅਸੀਂ ਫਾਸਟ ਰਿਜ਼ਲਟ ਇਸ ਦੇ ਦੇ ਸਕੀਏ। ਬਾਕੀ ਹਰ ਪੇਸ਼ੈਂਟ ਦੀ ਆਪਣੀ ਬੋਡੀ ਤੇ ਡਿਪੈਂਡ ਕਰਦਾ ਹੈ ਕਿ ਕਿਸੇ ਨੂੰ ਰਿਜ਼ਲਟ ਬਹੁਤ ਫਾਸਟ ਆਉਂਦੇ ਆ, ਕਿਸੇ ਨੂੰ ਰਿਜ਼ਲਟ ਆਉਣ ਤੇ ਟਾਈਮ ਲੱਗ ਜਾਂਦਾ।
ਕਈ ਲੋਕ ਚਮੜੀ ਦੀ ਸਮੱਸਿਆ ਨੂੰ ਛੋਟਾ ਮੰਨ ਕੇ ਘਰੇਲੂ ਜਿਹੜੇ ਨ- ਨੁਸਖੇ ਹੈਗੇ ਆਪਣੇ, ਉਹ ਅਪਣਾਉਣੇ ਸ਼ੁਰੂ ਕਰਦੇ ਆ ਜਾਂ ਕਿਤੇ ਦੇਸੀ ਦਵਾਈਆਂ ਵੱਲ ਰੁਖ ਕਰਦੇ ਆ, ਤਾਂ ਤੁਹਾਡਾ ਉਹਨਾਂ ਵਾਸਤੇ ਕੀ ਸੁਝਾਅ ਹੈਗਾ?
ਇਹ ਅ, ਬਹੁਤ ਗਲਤ ਹੈ। ਅਗਰ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਸਕਿਨ ਰਿਲੇਟਡ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਤੁਹਾਨੂੰ ਆਪਣੇ ਨੀਅਰ ਡੀਅਰ ਕਿਸੇ ਵੀ ਡਰਮੇਟੋਲੋਜਿਸਟ ਦੀ ਸਲਾਹ ਜ਼ਰੂਰ ਲੈਣੀ ਚਾਹੀਦੀ ਹੈ, ਕਾਰਨ ਕਿ ਬਹੁਤ ਛੋਟੀ ਪ੍ਰੋਬਲਮ ਤੋਂ ਬਹੁਤ ਵੱਡੀ ਪ੍ਰੋਬਲਮ ਇਹਦੀ ਬਣ ਜਾਂਦੀ ਹੈਗੀ। ਅਗਰ ਆਪਾਂ ਬਹੁਤ ਛੋਟੀ ਪ੍ਰੋਬਲਮ, ਜਿਵੇਂ ਕਿ ਇੱਕ ਐਗਜ਼ੀਮਾ ਲਗਾ ਲਈਏ, ਉਸ ਨੂੰ ਇਗਨੋਰ ਕਰਦੇ ਹਾਂ, ਉਸ ਦੀ ਘਰੇਲੂ ਆਪਾਂ ਇਲਾਜ ਸਟਾਰਟ ਕਰ ਦਿੰਦੇ ਹਾਂ, ਕੁਝ ਟਾਈਮ ਬਾਅਦ ਉਹ ਸੋਰਾਇਸਿਸ ਬਣਨੀ ਸਟਾਰਟ ਹੋ ਜਾਂਦੀ ਹੈ, ਜਿਹਦਾ ਇਲਾਜ ਬਹੁਤ ਲੰਬੇ ਸਮੇਂ ਦੇ ਵਿੱਚ ਤੇ ਬਹੁਤ ਮੁਸ਼ਕਲ ਨਾਲ ਹੁੰਦਾ ਹੈ। ਸੋ ਬਹੁਤ ਟਾਈਮ ਨਾਲ ਆਪਾਂ ਨੂੰ ਅ, ਚਮੜੀ ਦੇ ਅ, ਜੋ ਟਰੀਟਮੈਂਟ ਆ ਉਹ ਲੈ ਲੈਣੇ ਚਾਹੀਦੇ ਆ। ਇਸ 'ਚ ਬਿਲਕੁਲ ਵੀ ਗਲਤੀ ਜਾਂ ਇਗਨੋਰ ਇਸ ਨੂੰ ਨਹੀਂ ਕਰਨਾ ਚਾਹੀਦਾ।